ਸਤਿਗੁਰੂ ਜੀ ਦੀ ਅੰਮ੍ਰਿਤਮਈ ਕਥਾ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕਵੀ ਭਾਈ ਸੰਤੋਖ ਸਿੰਘ ਜੀ ਬੜੇ ਹੀ ਪ੍ਰੇਮ ਦੇ ਨਾਲ ਲੜੀਵਾਰ ਲਿਖਦੇ ਆ। ਆਓ ਮਨ ਨੂੰ ਇਕਾਗਰ ਕਰੀਏ, ਪਾਵਨ ਪਵਿੱਤਰ ਕਥਾ ਸਰਵਣ ਕਰੀਏ ਜੀ।
ਚੌਪਈ ਵਿੱਚ ਕਰਤਾਰਪੁਰੇ ਜਗਰਾਈ।
ਜਗਤ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਕਰਤਾਰਪੁਰ ਦੀ ਧਰਤੀ ਦੇ ਉੱਪਰ
ਸ੍ਰੀ ਅੰਗਦ ਕੋ ਦੀਨ ਬਡਾਈ।
ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਵਡਿਆਈ ਦਿੱਤੀ ਹੈ ਗੁਰਤਾ ਗੱਦੀ ਦੀ। ਇਹ ਥੋੜੀ ਜੀ ਕਥਾ ਪਹਿਲਾਂ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਆਏਗੀ, ਕਿਉਂਕਿ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਨਾਲ ਭਾਈ ਬਾਲਾ ਸਾਹਿਬ ਜੀ ਦਾ ਮਿਲਾਪ ਹੁੰਦਾ ਵਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਨ ਦੀ ਵਿਚਾਰ ਸੀ ਕਿ ਸਾਨੂੰ ਕੋਈ ਗੁਰੂ ਕਾ ਸਿੱਖ ਆਵੇ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕਥਾ ਸੁਣਾਵੇ। ਫਿਰ ਉਥੋਂ ਭਾਈ ਬਾਲਾ ਸਾਹਿਬ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗ੍ਰਹਿ ਵਿਖੇ ਜਾਂਦੇ ਆ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਾਚਾ ਜੀ ਦੇ ਕੋਲ, ਤੇ ਉਹਨਾਂ ਦੇ ਕੋਲ ਜਾ ਕਰਕੇ ਜਨਮ ਪੱਤਰੀ ਲੈ ਕੇ ਆਉਂਦੇ ਆ। ਉਹ ਜਨਮ ਪੱਤਰੀ ਫਿਰ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਹਜ਼ੂਰ ਸਿੱਖ ਸੰਗਤਾਂ ਨੂੰ ਸੁਣਾਈ ਜਾਂਦੀ ਆ। ਉੱਥੋਂ ਫਿਰ ਕਥਾ ਅੱਗੇ ਮਹਾਰਾਜ ਸਾਹਿਬ ਜੀ ਦੀ ਆਰੰਭ ਹੁੰਦੀ ਆ। ਕਰਤਾਰਪੁਰ ਦੀ ਧਰਤੀ ਦੇ ਉੱਪਰ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਵਡਿਆਈ ਮਿਲੀ ਹੈ ਜੀ।
ਆਪਨ ਕੀਨ ਸਚਖੰਡ ਪਇਆਨਾ।
ਆਪ ਸਤਿਗੁਰੂ ਜੀ ਸੱਚਖੰਡ ਨੂੰ ਪਿਆਨਾ ਕੀਤੇ ਹਨ ਇਸ ਸੰਸਾਰ ਤੋਂ।
ਜੋਤ ਰੂਪ ਬਿਬ ਤਨ ਲਪਟ ਪਲਟਾਨਾ।
ਤੇ ਕਹਿੰਦੇ ਜੋਤ ਰੂਪ ਸਤਿਗੁਰੂ ਜੀ ਆਪ ਆ ਤੇ ਸਰੀਰ ਬਦਲਿਆ ਵਾ, ਜੋਤ ਉਹੀ ਹੈ।
ਜਿਉ ਅਧਪਤ ਇਕ ਕੋਸ਼ਿਸ਼ ਤਜ ਕੈ।
ਕਹਿੰਦੇ ਜਿਵੇਂ ਇੱਕ ਅੱਧ ਪੱਤ, ਇੱਕ ਜਿਹੜਾ ਰਾਜਾ ਹੁੰਦਾ ਨਾ, ਉਹ ਆਪਣੀ ਪੁਸ਼ਾਕ ਉਤਾਰ ਕਰਕੇ
ਬੈਸਹਿ ਸਭਾ ਦੁਤਿ ਤਨ ਸਜ ਕੈ।
ਤੇ ਕਹਿੰਦੇ ਸਭਾ ਦੇ ਵਿੱਚ ਦੂਸਰਾ ਤਨ ਜਿਹੜਾ ਵਾ ਉਸ ਦੇ ਉੱਪਰ ਪੁਸ਼ਾਕ ਪਹਿਨਾ ਕਰਕੇ ਉਹਨੂੰ ਰਾਜਾ ਬਣਾ ਕਰਕੇ ਬਿਠਾ ਦਿੰਦਾ ਹੈ।
ਤਿਉ ਖਡੂਰ ਮਹਿ ਆਨ ਬਿਰਾਜੇ।
ਇਵੇਂ ਕਹਿੰਦੇ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਦੂਸਰਾ ਸਰੂਪ ਗੁਰੂ ਅੰਗਦ ਦੇਵ ਸਾਹਿਬ ਜੀ ਬਿਰਾਜੇ ਹਨ ਆਣ ਕਰਕੇ ਜੀ,
ਜਿਨ ਸਿਮਰਨ ਕਲ ਕਲ ਮਲ ਭਾਜੇ।
ਜਿਨ੍ਹਾਂ ਦੇ ਸਿਮਰਨ ਕਰਕੇ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਨਾਮ ਜਪ ਕੇ ਕਲਯੁਗ ਦੇ ਪਾਪ ਦੁੱਖ ਸਭ ਭੱਜ ਜਾਂਦੇ ਹਨ, ਕੱਟੇ ਜਾਂਦੇ ਹਨ ਗੁਰੂ ਕੇ ਸਿੱਖੋ।
ਦੋਹਰਾ ਤਖਤ ਬੈਠ ਅੰਗਦ ਗੁਰੂ
ਤਖਤ ਦੇ ਉੱਪਰ ਕਹਿੰਦੇ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਬੈਠ ਕਰਕੇ
ਕੀਨ ਖਡੂਰ ਨਿਵਾਸ।
ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਨਿਵਾਸ ਕੀਤਾ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਚਨ ਮੰਨ ਕਰਕੇ।
ਨਰਨ ਉਧਾਰਨ ਕਾਰਣੇ।
ਕਲਯੁਗ ਦੇ ਲੋਕਾਂ ਦੇ ਉਧਾਰਵੇ ਵਾਸਤੇ ਕੀ ਮਨੁੱਖ ਕੀ ਇਸਤਰੀਆਂ ਜਿੰਨੇ ਵੀ ਜੀਵ ਹਨ ਹਰੇਕ ਦਾ ਉਧਾਰ ਕਰਨ ਵਾਸਤੇ
ਕਰਤ ਸੋ ਭਗਤ ਪ੍ਰਕਾਸ਼।
ਭਗਤੀ ਦਾ ਪ੍ਰਕਾਸ਼ ਕਰਦੇ ਹਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ।
ਸਵਈਆ ਇਕ ਬਾਸਰ ਆਸਨ ਡਾਸ।
ਇੱਕ ਰਾਤ ਕਹਿੰਦੇ ਸਤਿਗੁਰੂ ਜੀ ਨੇ ਆਸਣ ਡਾਹਿਆ ਵਾ, ਭਾਵ ਸਿੱਖਾਂ ਨੇ ਆਸਣ ਲਾਇਆ ਤੇ ਉਸ ਆਸਣ ਦੇ ਉੱਪਰ
ਅਸੀਨ ਸੋ ਧਿਆਨ ਵਿਖੈ ਗੁਰ ਅੰਗਦ ਹੋਏ।
ਸਤਿਗੁਰੂ ਜੀ ਉਸ ਆਸਣ ਦੇ ਉੱਪਰ ਬਿਰਾਜਮਾਨ ਹਨ ਤੇ ਧਿਆਨ ਦੇ ਵਿੱਚ ਲੀਨ ਹੋ ਕਰਕੇ ਬੈਠੇ ਹਨ ਜੀ।
ਗੁਰ ਨਾਨਕ ਕੇ ਪਦ ਪੰਕਜ ਲੀਨ, ਨਿਰੰਤਰ ਹੀ ਮੁਦ ਲੋਚਨ ਕੋਏ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ ਕਮਲਾਂ ਦੇ ਪ੍ਰਤੀ ਨਿਰੰਤਰ ਅੰਤਰੇ ਤੋਂ ਰਹਿਤ ਇੱਕ ਰਸ ਮਨ ਦੇ ਨਾਲ ਬਹੁਤ ਅੰਤਰ ਬ੍ਰਿਤੀ ਦੇ ਨਾਲ ਪ੍ਰੇਮ ਦੇ ਨਾਲ ਸਤਿਗੁਰੂ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ ਕਮਲਾਂ ਪ੍ਰਤੀ ਪ੍ਰੇਮ ਕਰਦੇ ਹਨ, ਧਿਆਨ ਲਾ ਕੇ ਬੈਠੇ ਹਨ ਮੁੱਦ ਆਨੰਦ ਦੇ ਵਿੱਚ। ਫਿਰ ਕਹਿੰਦੇ ਜਿਨ੍ਹਾਂ ਦੇ ਨੇਤਰ ਬੰਦ ਹਨ ਤੇ ਆਨੰਦ ਦੇ ਵਿੱਚ ਹਨ ਜੀ।
ਪੁਨਿਓ ਉਪਜੀ ਉਰ ਬੀਚ ਵਿਚਾਰ ਸੋ ਕਿੰਕਰ ਕੇ ਬ੍ਰਹਮ ਜਾਸ ਵਿਗੋਏ।
ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਦੇ ਮਨ ਦੇ ਵਿੱਚ ਕਹਿੰਦੇ ਇਹ ਇੱਛਾ, ਇਹ ਕਾਮਨਾ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਆਪਣੇ ਆਪਣੇ ਅੰਦਰ ਪ੍ਰਗਟ ਕੀਤੀ ਹੈ ਭਾਵਨਾ। ਕੀ ਭਲਾ ਤੋ ਅੱਗੇ ਕਵੀ ਜੀ ਲਿਖਦੇ ਆ, ਸੋ ਕਿੰਕਰ ਕੇ ਭਰਮ ਜਾਸ ਬਿਗੋਏ। ਕਿ ਦਾਸਾ ਭਾਵ ਸਿੱਖਾਂ ਦੇ ਭਰਮ ਨੂੰ ਦੂਰ ਕਰਨ ਵਾਸਤੇ, ਸਿੱਖਾਂ ਦੇ ਅੰਦਰੋਂ ਭੁਲੇਖਾ ਦੂਰ ਕਰਨ ਵਾਸਤੇ ਜਿਨ੍ਹਾਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ
ਪਰਮੇਸ਼ਰ ਸ੍ਰੀ ਗੁਰੂ ਨਾਨਕ ਸੋ, ਜਿਨ ਭੇਦ ਨਾ ਮਦ ਤਰੰਗ ਹੈ ਤੋਏ।
ਤੇ ਕਹਿੰਦੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਅੰਦਰ ਰੱਤੀ ਮਾਤਰ ਵੀ ਭੇਦ ਕਿਸੇ ਪ੍ਰਕਾਰ ਦਾ ਨਹੀਂ ਹੈ, ਸਿੱਖਾਂ ਦੇ ਅੰਦਰੋਂ ਵੀ ਕਹਿੰਦੇ ਜਿਨ੍ਹਾਂ ਨੇ ਭੇਦ ਭਰਮ ਕੱਟਿਆ ਹੈ ਵਾਹਿਗੁਰੂ ਨਾਮ ਦਾ ਜਾਪ ਜਪਵਾ ਕਰਕੇ, ਤੇ ਜਲ ਤੇ ਲਹਿਰਾਂ ਦੇ ਵਿੱਚ ਕਹਿੰਦੇ ਜਿਵੇਂ ਫਰਕ ਨਹੀਂ ਆ, ਐਵੇਂ ਵਾਹਿਗੁਰੂ ਪਰਮਾਤਮਾ ਤੇ ਉਹਦੇ ਪ੍ਰੇਮੀਆਂ ਦੇ ਵਿੱਚ ਤੇ ਉਹਦੇ ਭਗਤਾਂ ਦੇ ਵਿੱਚ ਫਰਕ ਨਹੀਂ ਆ, ਸਭ ਕੁਝ ਉਸੇ ਦਾ ਹੈ ਜੀ।
ਸਵਈਆ। ਚਿਤ ਪ੍ਰੀਤ ਕੀ ਰੀਤ ਚਿਤੈ ਨਿਤ ਹੀ, ਭਵ ਮੈਂ ਭਵ ਸ੍ਰੀ ਗੁਰ ਕੋ ਬਿਦ ਲੀਨੋ।
ਤੇ ਕਹਿੰਦੇ ਚਿਤ ਪ੍ਰੀਤ, ਚਿੱਤ ਦੇ ਵਿੱਚ ਬੜਾ ਪ੍ਰੇਮ ਹੈ, ਰੀਤ ਚਿਤੈ ਨਿਤ ਹੀ, ਨਿਤਾ ਪ੍ਰਤੀ ਕਹਿੰਦੇ ਬਹੁਤ ਪ੍ਰੇਮ ਕਰਦੇ ਤੇ ਚਿਤਵਦੇ ਹਨ ਸਤਿਗੁਰੂ ਜੀ ਨੂੰ। ਭਵ ਮੈਂ ਭਵ ਸ਼੍ਰੀ ਗੁਰ ਕੋ ਬਿਦ ਲੀਨੋ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਭਵ ਸੰਸਾਰ ਦੇ ਉੱਪਰ ਅਵਤਾਰ ਧਾਰਿਆ ਹੈ, ਕਿਉਂ ਆਏ ਹਨ?
ਪੁੰਨ ਬਾਲ ਜਵਾ ਕੇ ਬਿਲਾਸ, ਜਿਉ ਇਤਿਹਾਸ ਕਹੈ ਸਿੱਖ ਕੌਣ ਪ੍ਰਬੀਨੋ।
ਕਹਿੰਦੇ ਜੋ ਫਿਰ ਸਤਿਗੁਰੂ ਜੀ ਦਾ ਬਾਲ ਇਤਿਹਾਸ ਹੈ, ਜਿਵੇਂ ਸਤਿਗੁਰੂ ਜੀ ਨੇ ਬਾਲਕ ਉਮਰ ਦੇ ਵਿੱਚ ਕੌਤਕ ਕੀਤੇ, ਜਿਵੇਂ ਦੁਨੀਆ ਦਾ ਉਧਾਰ ਕੀਤਾ, ਸੰਸਾਰੀ ਲੋਕਾਂ ਦੇ ਉਧਾਰ ਕਰਨ ਵਾਸਤੇ ਸਤਿਗੁਰੂ ਜੀ ਆਏ, ਕਿਉਂ ਆਏ, ਉਹ ਸਿੱਖਾਂ ਨੂੰ ਭਾਈ ਕਥਾ ਸੁਣਾਈਏ। ਐਸਾ ਕੋਈ ਗੁਰੂ ਕਾ ਸਿੱਖ ਹੋਵੇ ਜਿਹੜਾ ਇਸ ਇਤਿਹਾਸ ਨੂੰ ਸੁਣਾਉਣਾ ਕਰੇ ਜੀ।
ਸਭ ਦੇਸ ਵਿਦੇਸਨ ਕੋ ਰਟਨੋ ਕਟਨੋ ਕੁਟਲੰ ਬੜ ਦਬੰਗ ਜੋ ਕੀਨੋ।
ਫਿਰ ਕਹਿੰਦੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਸਤਿਗੁਰੂ ਜੀ ਵਿਚਰੇ ਤੇ ਸਤਿਗੁਰੂ ਜੀ ਨੇ ਉੱਥੇ ਪਾਪੀਆਂ ਦਾ ਉਧਾਰ ਕੀਤਾ, ਪਖੰਡ ਦੂਰ ਕੀਤੇ। ਇਸੇ ਤਰੀਕੇ ਦੇ ਨਾਲ ਹੋਰ ਬੜੇ ਪਰਉਪਕਾਰ ਕੀਤੇ ਸਨ ਸਤਿਗੁਰੂ ਜੀ ਨੇ। ਉਹ ਸਾਰੀ ਜਿਹੜੀ ਕਥਾ ਹੈ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ, ਉਹ ਕਹਿੰਦੇ ਸੁਣਾਉਣਾ ਕਰੀਏ ਸਿੱਖ ਸੰਗਤਾਂ ਨੂੰ।
ਚਿਤ ਚਿੰਤਤ ਦੇਤ ਅਚਿੰਤਤਤਾ ਜੋ ਬੈਸ ਇਕੰਤ ਗੁਰੂ ਰਸ ਭੀਨੋ।
ਚਿੱਤ ਦੇ ਵਿੱਚ ਕਹਿੰਦੇ ਇਹ ਗੱਲ ਜਿਹੜੀ ਸਤਿਗੁਰੂ ਜੀ ਚਿਤਵਦੇ ਆ, ਇਹ ਬਾਰ-ਬਾਰ ਸਤਿਗੁਰੂ ਜੀ ਮਨ ਦੇ ਵਿੱਚ ਵਿਚਾਰ ਕਰਦੇ ਗੁਰੂ ਅੰਗਦ ਦੇਵ ਸਾਹਿਬ ਜੀ। ਤੇ ਬੈਸ ਇਕੰਤ ਗੁਰੂ ਰਸ ਭਿੰਨੋ, ਤੇ ਇਕਾਂਤ ਹੋ ਕਰਕੇ ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰੇਮ ਰਸ ਦੇ ਵਿੱਚ ਭਿੱਜੇ ਦੇ ਹਨ। ਹਰ ਸਮੇਂ, ਹਰ ਸਮੇਂ ਕਹਿੰਦੇ ਪ੍ਰੇਮ ਰਸ ਵਿੱਚ ਭਿੱਜ ਕਰਕੇ ਜੀ।
ਦੋਹਰਾ। ਸ੍ਰੀ ਗੁਰ ਬਰ ਸਰਬੱਗ ਔਰ ਡਰ ਹਰ ਅਰਜੁਰ ਤੀਨ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਿਹੜੇ ਸਾਰੇ ਪ੍ਰਕਾਰ ਦੇ ਨਾਲ ਸਰਬੱਗ ਹਨ, ਹਰੇਕ ਪ੍ਰਕਾਰ ਦੇ ਨਾਲ ਜਿਨ੍ਹਾਂ ਦੇ ਵਿੱਚ ਕੋਈ ਕਮੀ ਨਹੀਂ ਹੈ। ਤੇ ਫਿਰ ਔਰ ਡਰ, ਔਰ ਹਿਰਦੇ ਦਾ ਜਿਹੜਾ ਡਰ ਹੈ ਉਹਨੂੰ ਕਹਿੰਦੇ ਦੂਰ ਕਰਨ ਵਾਲੇ ਹਨ। ਆਰ ਜੋ ਰਤੀਨ ਤੇ ਅਤੇ ਤਿੰਨ ਤਾਪ ਆਦਿ ਵਿਆਧੀ ਉਪਾਧੀ ਜਿਹੜੇ ਰੋਗ ਆ ਇਹ ਵੀ ਕੱਟਣ ਵਾਲੇ ਹਨ। ਹਰੇਕ ਪ੍ਰਕਾਰ ਦਾ ਰੋਗ, ਰੋਗੀ ਕਾ ਪ੍ਰਭ ਖੰਡਹੁ ਰੋਗ, ਰੋਗੀਆਂ ਦੇ ਰੋਗ ਕੱਟ ਦਿੰਦੇ ਹਨ। ਇੱਕ ਸਿੱਖ ਨੇ ਬੜੀ ਸੋਹਣੀ ਆਪਣੇ ਜੀਵਨ ਦੀ ਗੱਲ ਸੁਣਾਈ। ਉਹ ਕਹਿੰਦਾ ਜੀ ਮੈਂ ਕਾਫੀ ਦਿਨਾਂ ਤੋਂ ਕਹਿੰਦਾ ਮੈਂ ਠੀਕ ਨਹੀਂ ਸੀ, ਕਹਿੰਦਾ ਬੜੇ ਹਾਲਾਤ ਮਾੜੇ, ਬੜੀਆਂ ਥਾਵਾਂ ਤੋਂ ਇਲਾਜ ਕਰਵਾਇਆ ਪਰ ਗੱਲ ਨਹੀਂ ਬਣੀ। ਤੇ ਇੱਕ ਦਿਨ ਕਹਿੰਦਾ ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਅਰਦਾਸ ਕਰਾਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ। ਇਹ ਸਥਾਨ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਬੰਡਾ ਵਿਖੇ ਇੱਥੇ ਆਏ ਹੋਣਗੇ। ਤਾਂ ਉਹਨਾਂ ਨੇ ਆਣ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖਾਂ ਨੂੰ ਯਾਦ ਕਰਕੇ ਅਰਦਾਸ ਕੀਤੀ, ਮਹਾਂਪੁਰਖੋ ਤੁਸੀਂ ਇਸ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਚਰਨ ਪਾਏ ਇਸ ਸਥਾਨ ਦੇ ਉੱਪਰ, ਪਵਿੱਤਰ ਸਥਾਨ ਹੈ, ਤੁਸੀਂ ਬੰਦਗੀ ਕੀਤੀ, ਸੰਗਤਾਂ ਤੋਂ ਸੇਵਾਵਾਂ ਕਰਵਾਈਆਂ, ਤੇ ਮੇਰੀ ਅਰਦਾਸ ਬੇਨਤੀ ਆ, ਤਰਲਾ ਵਾ ਕਿ ਤੁਸੀਂ ਮੇਰਾ ਰੋਗ ਸਹੀ ਕਰ ਦਿਓ ਤੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਇਹਨਾਂ ਸਥਾਨਾਂ ਤੇ ਮੈਂ ਕਰਵਾਵਾਂਗਾ। ਉਹ ਥੋੜੇ ਸਮੇਂ ਦੇ ਵਿੱਚ ਹੀ ਕਹਿੰਦੇ ਜਿਹੜਾ ਰੋਗ ਦਵਾਈਆਂ ਦੇ ਨਾਲ ਤੇ ਹੋਰ ਵੈਦ ਇਤਿਆਦਿਕਾਂ ਦੇ ਨਾਲ ਨਹੀਂ ਗਿਆ, ਦਵਾਈਆਂ ਖਾ ਖਾ ਕਹਿੰਦੇ ਥੱਕ ਹਾਰ ਗਏ। ਜਦੋਂ ਅਰਦਾਸ ਕੀਤੀ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖਾਂ ਨੇ ਕਿਰਪਾ ਕੀਤੀ, ਰੋਗ ਉਹਨਾਂ ਦਾ ਦੂਰ ਹੋ ਗਿਆ। ਤਾਂ ਥੋੜੇ ਦਿਨ ਪਹਿਲਾਂ ਉਹ ਮਿਲੇ ਸਨ, ਤਾਂ ਉਹ ਕਹਿੰਦੇ ਹੁਣ ਸਾਨੂੰ ਕੋਈ ਸਮਾਂ ਤਰੀਕ ਦੱਸੋ ਕਿ ਅਸੀਂ ਅਖੰਡ ਪਾਠ ਸਾਹਿਬ ਜਿਹੜਾ ਵਾ ਉਹ ਆਰੰਭ ਕਰਵਾਈਏ। ਤਾਂ ਸਤਿਗੁਰੂ ਜੀ ਆਪਣੇ ਸਿੱਖਾਂ ਦੇ ਰੋਗ ਕੱਟਦੇ ਆ, ਹਰੇਕ ਸਿੱਖ ਦੇ ਭਾਵਨਾ ਹੋਵੇ ਅੰਦਰ, ਸਤਿਗੁਰੂ ਜੀ ਕਿਰਪਾ ਕਰਦੇ ਹਨ ਜੀ।
ਪੜ੍ਹੇ ਸੁਨੈ ਸਿੱਖ ਹੋਏ ਗਤ, ਹਿਰਦੇ ਮਨੋਰਥ ਕੀਨ।
ਜਿਹੜਾ ਗੁਰੂ ਕਾ ਸਿੱਖ ਸਤਿਗੁਰੂ ਜੀ ਕਥਾ ਪੜ੍ਹੇਗਾ, ਸੁਣੇਗਾ, ਉਹਦੀ ਮੁਕਤੀ ਹੋ ਜਾਵੇਗੀ, ਇੱਛਾ ਪੂਰੀਆਂ ਹੋਣਗੀਆਂ, ਦੁੱਖ ਕੱਟੇ ਜਾਣਗੇ ਭਾਈ।
ਚੌਪਈ ਉਤ ਬਾਲੇ ਸੰਧੂ ਸੋ ਵਿਚਾਰਾ।
ਉਧਰ ਭਾਈ ਬਾਲਾ ਸਾਹਿਬ ਜੀ ਸੰਧੂ ਗੋਤ ਦੇ ਸਨ, ਉਹਨਾਂ ਨੇ ਮਨ ਦੇ ਵਿੱਚ ਵਿਚਾਰ ਕੀਤੀ ਹੈ,
ਸ੍ਰੀ ਨਾਨਕ ਭੇ ਹਰ ਅਵਤਾਰਾ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਹਰੀ ਪਰਮਾਤਮਾ ਦਾ ਅਵਤਾਰ ਹਨ ਜੀ।
ਨਿਜ ਅਸਥਾਨ ਸੋ ਕੌਣ ਬਿਠਾਇਓ।
ਆਪਣੇ ਸਥਾਨ ਦੇ ਉੱਪਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਗੁਰਤਾ ਗੱਦੀ ਦੇ ਉੱਪਰ ਕਿਹਨਾਂ ਨੂੰ ਬਿਠਾਇਆ ਹੈ ਜੀ?
ਤਿਸ ਦਰਸ਼ਨ ਜੇਰਾ ਲਲਚਾਇਓ।
ਉਸ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਚਿੱਤ ਦੀ ਇੱਛਾ ਹੈ। ਕੌਣ ਭਲਾ? ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ। ਬੜਾ ਅੰਦਰ ਚਾਅ ਇੱਛਾ ਹੈ ਜੀ।
ਬਹੁ ਨਰ ਮਹਿ ਬੋਲਿਓ ਇਸ ਇਮ ਬਾਲਾ।
ਇਸ ਤਰੀਕੇ ਦੇ ਨਾਲ ਬਹੁਤੇ ਲੋਕਾਂ ਦੇ ਵਿੱਚ ਭਾਈ ਬਾਲਾ ਜੀ ਐਵੇਂ ਬੇਨਤੀ ਕਰਦੇ ਹਨ।
ਇਕ ਸਿੱਖ ਬਚ ਭਾਖਿਓ ਤਹ ਕਾਲਾ।
ਉਸ ਸਮੇਂ ਇੱਕ ਸਿੱਖ ਨੇ ਇਹ ਗੱਲ ਸੁਣਾਈ ਹੈ, ਬਚਨ ਕੀਤੇ ਹਨ।
ਤਹਿਣ ਗੋਤ ਅੰਗਦ ਤਹਿ ਨਾਮੂ।
ਤੇਹਣ ਗੋਤ ਦੇ ਆ ਤੇ ਸ਼੍ਰੀ ਅੰਗਦ ਦੇਵ ਜੀ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਉਹਨਾਂ ਦਾ ਨਾਮ ਹੈ।
ਗੁਰਤਾ ਉਚਿਤ ਭਇਓ ਅਬਿਰਾਮੂ।
ਗੁਰਤਾ ਗੱਦੀ ਦੇ ਉੱਪਰ ਉਹ ਸਤਿਗੁਰੂ ਜੀ ਬਿਰਾਜਮਾਨ ਹਨ। ਤੋ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਉਹਨਾਂ ਦਾ ਨਾਮ ਹੈ। ਇਸ ਤਰੀਕੇ ਦੇ ਨਾਲ ਕਹਿੰਦੇ ਜਦੋਂ ਭਾਈ ਬਾਲਾ ਸਾਹਿਬ ਜੀ ਨੇ ਇਹ ਬਚਨ ਸੁਣੇ ਤੇ ਅੰਦਰ ਚਾਅ ਚੜ ਗਿਆ। ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਭਾਈ ਬਾਲਾ ਸਾਹਿਬ ਜੀ ਆਉਣਗੇ, ਗੁਰੂ ਅੰਗਦ ਦੇਵ ਸਾਹਿਬ ਜੀ ਦੇ ਨਾਲ ਮਿਲਾਪ ਹੋਏਗਾ।
ਫਿਰ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦਾ ਹੁਕਮ ਹੋਏਗਾ ਕਿ ਚਿੱਠੀ ਜਿਹੜੀ ਆ, ਆਪਣਾ ਜਨਮ ਪੱਤਰੀ ਜਿਹੜੀ ਹੈ ਉਹ ਲੈ ਕਰਕੇ ਆਉਣਾ ਕਰੋ। ਸਤਿਗੁਰੂ ਜੀ ਦੇ ਘਰੋਂ ਸਤਿਗੁਰੂ ਜੀ ਦੇ ਚਾਚਾ ਜੀ ਬਾਬਾ ਲਾਲੂ ਜੀ ਤੋਂ ਜਨਮ ਪੱਤਰੀ ਲੈ ਕੇ ਆਉਣਗੇ। ਉਹ ਸਾਰੀ ਕਥਾ ਜਿਹੜੀ ਆ ਉਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਇਸੇ ਤਰ੍ਹਾਂ ਲੜੀਵਾਰ ਸਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ ਜੀ। ਭੁੱਲਾਂ ਚੁੱਕਾਂ ਦੀ ਮੁਆਫੀ, ਆਪ ਗੁਰੂ ਕੀ ਸੰਗਤ ਨੇ ਅਸੀਸ ਬਖਸ਼ਣੇ, ਮਿਹਰ ਭਰਿਆ ਹੱਥ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।